ਆਹ ਸਾਰਾ ਕੁਝ ਬ੍ਰਦਰ ਨੇ ਆਪ ਕਰਾਇਆ ਹੈ, ਆਪ ਸਿਲੈਕਟ ਕੀਤਾ ਹੈ ਤੇ ਉੱਪਰ ਝੂਮਰ ਵੀ ਦੇਖ ਸਕਦੇ ਹੋ। ਲੋ ਜੀ, ਇੱਧਰ ਦਰਵਾਜ਼ਾ ਲੱਗ ਰਿਹਾ ਆ। ਇੱਧਰ ਸਾਰੀ ਫੈਮਿਲੀ ਦੇਖਦੀ ਆ। ਇਹ ਅੰਕਲ ਉਹੀ ਨੇ। ਲੋ ਅੰਕਲ ਪੈਸੇ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ ਬਲੌਗ 'ਚ ਸਵਾਗਤ ਆ। ਤੇ ਅੱਜ ਮੌਸਮ ਦੇਖੋ ਠੰਡਾ ਹੈ ਅੱਜ ਹੋਇਆ ਪਿਆ ਮੰਮੀ ਜੀ। ਤੇ ਹੁਣ ਅਸੀਂ ਜਾਂ ਤੁਹਾਨੂੰ ਦਿਖਾਉਂਦੇ ਘਰੇ ਕੰਮ ਚੱਲਦਾ ਪਿਆ ਸਾਰਾ ਦਾ ਸਾਰਾ ਕਿੱਦਾਂ ਚੱਲ ਰਿਹਾ ਹੈ ਦਿਖਾਉਂਦੇ ਆ। ਦੇਖ ਸਕਦੇ ਹੋ ਹਾਲ 'ਚ ਇੱਦਾਂ ਟਾਈਲਾਂ ਲੱਗ ਗਈਆਂ ਤੇ ਸਾਰਾ ਸਮਾਨ ਅਸੀਂ ਹਾਲ 'ਚ ਰੱਖਿਆ ਆ। ਤੇ ਦੇਖ ਸਕਦੇ ਹੋ ਇੱਧਰ ਵੀ ਟਾਈਲਾਂ ਲੱਗ ਗਈਆਂ ਆ। ਦੇਖੋ ਰੰਗ ਵੀ ਹਾਲੇ ਲੱਗੇ ਹੋ ਆ, ਕਰ ਰਹੇ ਆ ਹਲੇ ਇੱਦਾਂ। ਦੇਖ ਸਕਦੇ ਇੱਧਰ ਵੀ ਟਾਈਲਾਂ ਲੱਗ ਗਈਆਂ ਆ। ਮੰਮੀ ਜੀ ਦੇ ਕਮਰੇ 'ਚ ਖੁਸ਼ ਹੋਏ ਪਏ ਆ, ਮੇਰਾ ਕਮਰਾ ਹੋ ਗਿਆ ਤਿਆਰ।
ਏਦਾਂ ਤਿਆਰੀਆਂ ਚੱਲਦੀਆਂ ਕਿਦਾਂ ਮੁੰਡੇ ਦਾ ਵਿਆਹ ਰੱਖਿਆ ਹੁੰਦਾ, ਫੀਲਿੰਗ ਜਿਹੀ ਆਈ ਜਾਂਦੀ ਖੁਸ਼ੀ ਖੁਸ਼ੀ ਜਿਹੀ।
ਹਾਂਜੀ, ਚਲੋ ਧੀਆਂ। ਹਾਂ, ਤੇ ਆਹ ਵੇਖੋ ਸਾਰਾ ਸਮਾਨ ਇੱਧਰ, ਡੈਡੀ ਇੱਧਰ ਫਿਲਮਾਂ ਦੇਖਦੇ ਹੋਏ। ਇੱਧਰ ਵੀ ਸਮਾਨ ਰੱਖਿਆ ਆ। ਤੇ ਗੇਟ ਲੱਗੇ, ਦਰਵਾਜ਼ੇ ਲਾਉਣ ਲੱਗੇ ਆ, ਲੱਗੇ ਹੋਏ ਦਰਵਾਜ਼ੇ ਲਾਉਣ ਵਾਲੇ।
ਇੱਧਰ ਵਿਆਹ ਵੀ ਲਾਇਆ।
ਤੇ ਇੱਧਰ ਆ ਲਏ ਆ ਪੀਪੀਸੀ ਦਾ ਕੰਮ ਕਰਾਇਆ ਇੱਧਰ। ਤੇ ਹੋਰ ਵੀ ਪੈਸੇ ਪਹਿਲਾਂ ਖਿਲਾਰੇ ਦਿਖ ਰਹੇ ਆ, ਏਦਾਂ ਹੀ ਹੁੰਦਾ ਜਦੋਂ ਤਿਆਰੀ ਕਰਾਉਂਦੇ ਹੋ। ਚਲੋ ਹੁਣ ਅਸੀਂ ਕੋਠੇ ਤੇ ਜਾ ਕੇ ਦਿਖਾਉਂਦੇ ਹਾਂ ਮੰਮੀ ਜੀ।
ਹਾਂਜੀ, ਇੱਧਰ ਰੰਗ
ਇੱਧਰ ਰੰਗ ਦਾ ਕੰਮ ਹੁੰਦਾ ਪਿਆ, ਭਾਈ ਕੰਮ ਕਰਦੇ ਆ। ਚਲੋ ਹੁਣ ਉੱਪਰ ਆ ਗਏ, ਉੱਪਰ ਆ ਕੇ ਦਿਖਾਉਂਦੇ ਤੁਹਾਨੂੰ। ਦਰਵਾਜ਼ੇ ਆ ਗਏ ਆ, ਬਸ ਫਿੱਟ ਕਰਨੇ ਆ, ਥੋੜਾ ਕਰਦੇ ਉਹਨਾਂ ਦੇ ਉੱਪਰ ਉਹ ਲਾਇਆ ਆ। ਕੀ ਲਾਉਂਦੇ ਹੁੰਦੇ, ਪੱਤੀ?
ਪਤਾ ਨੀ ਸਮੈਕਾ ਆ ਗਿਆ।
ਹਾਂ, ਇਸ ਮੈਂ ਆਜ ਹੁਣ ਫਿਰ ਅੰਦਰ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਦੇਖ ਸਕਦੇ ਹੋ ਇਹ ਵੀਰੇ ਦਾ ਕਮਰਾ ਆ। ਵੀਰੇ ਨੇ ਆਪ ਆਪਣਾ ਕਰਾਇਆ, ਸਾਰੀ ਤਿਆਰੀ ਕਰਾਈ ਆ। ਅੰਦਰ ਆ ਕੇ ਦਿਖਾਓ ਮੰਮੀ, ਤੁਸੀਂ ਉੱਥੇ ਹੀ ਖੜੇ ਆ। ਆਹ ਸਾਰਾ ਕੁਝ ਬ੍ਰਦਰ ਨੇ ਆਪ ਕਰਾਇਆ ਹੈ, ਆਪ ਸਿਲੈਕਟ ਕੀਤਾ ਹੈ। ਤੇ ਉੱਪਰ ਝੂਮਰ ਵੀ ਦੇਖ ਸਕਦੇ ਹੋ। ਦੇਖ ਸਕਦੇ ਹੋ ਪੱਖਾ ਵੀ ਦੇਖੋ, ਇਹ ਰਿਮੋਟ ਵਾਲਾ ਆ, ਇਹ ਵੀ ਦਿਖਾ ਦਈਏ ਪਹਿਲਾਂ ਤੁਹਾਨੂੰ ਸਾਰਿਆਂ ਨੂੰ। ਬੰਦ ਹੋ ਗਿਆ ਇੱਧਰ ਤੇ ਹੁਣ ਅਸੀਂ ਚਾਲੂ ਕਰਕੇ ਦਿਖਾਉਂਦੇ ਹਾਂ। ਚੱਲ ਪਿਆ, ਦੇਖ ਸਕਦੇ ਕੋਈ ਨਹੀਂ ਬਟਨ ਤੇ ਖੜਾ ਹੈਗਾ।
ਕਈ ਕਹਿੰਦਾ ਮੇਰਾ ਬਟਨ ਵਾਲਾ ਹੈ, ਕੋਈ ਬਟਨ ਤੇ ਖੜਾ ਹੋਣਾ ਹੈ ਚਲਾਣੇ ਨੂੰ। ਇਹ ਰਿਮੋਟ ਵਾਲਾ ਪੱਖਾ ਲਾਇਆ ਤੇ ਬਾਕੀ ਆਹ ਲਾਏ ਆ ਪੀਵੀਸੀ ਦਾ ਸਾਰਾ ਕੰਮ। ਆਪਾਂ ਘਰੇ ਸਾਰਾ ਜ਼ਿਆਦਾਤਰ ਵਾਲਪੇਪਰ ਦੀ ਜਗ੍ਹਾ ਅਸੀਂ ਪੀਪੀਸੀ ਦਾ ਕੰਮ ਕਰਾਇਆ ਆ।
ਹਜੇ ਇਹਨਾਂ ਨੂੰ
ਤੁਸੀਂ ਦੇਖ ਸਕਦੇ ਹੋ, ਸਾਰਾ ਪੀਪੀਸੀ ਦਾ ਕੰਮ ਆ, ਕੋਈ ਵਾਲਪੇਪਰ ਨਹੀਂ ਹੈ। ਤੁਸੀਂ ਦੇਖ ਸਕਦੇ ਹੋ।
ਕਲਰ ਹੋਣਾ ਹਨਾ।
ਹਾਂ, ਇਹਨੂੰ ਹਲੇ ਕਲਰ ਹੋਣਾ ਆ। ਇਹ ਪਹਾੜ ਟਾਈਪ ਬਣਾਏ ਆ, ਦੇਖ ਸਕਦੇ ਹੋ। ਚਲੋ ਵਾਸ਼ਰੂਮ ਦਿਖਾ ਦਿੰਦੀ ਆ। ਚਲੋ, ਅੱਜ ਮੈਂ ਸਫਾਈ ਕਰਕੇ ਗਈ, ਉਹ ਤਾਂ ਜ਼ਰੂਰ ਦਿਖਾਣਾ। ਮੈਂ ਸਾਰਾ ਚਮਕਾ ਦਿੱਤਾ ਆ, ਧੋ ਕੇ ਗਈ ਸਾਰਾ। ਮੈਂ ਕਿਹਾ ਇੱਧਰ ਸਾਈਕਲ ਪਿਆ। ਮੇਰਾ ਸਾਰਾ ਕੰਮ ਹੋ ਗਿਆ ਆ, ਹੋ ਚੁੱਕਿਆ ਆ।
ਬਾਥਰੂਮ ਦੇ ਨਾਲ ਟੈਲਾਂ ਦੇ ਨਾਲ ਮੈਚਿੰਗ ਕਰਦਾ ਹੈ, ਹਨਾ।
ਹਾਂਜੀ, ਤੇ ਇੱਧਰ ਸਾਰਾ ਕੰਮ ਹੋ ਗਿਆ ਆ ਉੱਤੇ ਦਾ, ਤੇ ਹੁਣ ਥੱਲੇ ਹੀ ਚੱਲਦਾ ਹੈ ਕੰਮ।
ਹਾਂ।
ਉੱਤੇ ਦਾ ਸਾਰਾ ਫਿਨਿਸ਼ ਹੋ ਗਿਆ ਆ।
ਨਹੀਂ, ਹਜੇ ਤੱਕ ਹੀ ਆ।
ਹਲੇ ਤਾਕੀ ਦਰਵਾਜ਼ੇ ਰਹਿੰਦੇ, ਬਾਕੀ ਹੋ ਗਿਆ ਆ।
ਹਾਂਜੀ।
ਹਲੇ ਥੱਲੇ ਰਹਿੰਦਾ ਹੈ ਰੰਗ, ਹੋਰ ਦਰਵਾਜ਼ੇ, ਤਾਕੀਆਂ ਤੇ ਫਿਰ ਟਾਈਲਾਂ ਦਾ ਤਾਂ ਹੋ ਚੁੱਕਿਆ ਹੈ ਵੈਸੇ, ਬਸ 10% ਰਹਿ ਗਿਆ ਆ। ਤੇ ਉਧਰ ਵੀ ਆ ਜਾਓ, ਦਿਖਾ ਦਿੰਦੀ ਹਾਂ। ਇੱਧਰ ਦੇਖੋ, ਪਾਣੀ ਆ ਚੁੱਕਿਆ ਆ। ਓਹੋ, ਧੋਣ ਨਾਲ ਪਾਣੀ ਇੱਧਰ ਨੂੰ ਆ ਗਿਆ।
ਕੁੜੀ ਧੋ ਕੇ
ਹੁਣ ਕੀ ਕਰੀਏ, ਸਫਾਈ ਤਾਂ ਕਰਨੀ ਸੀ। ਇੱਧਰਲਾ ਵੀ ਬਾਥਰੂਮ ਦਿਖਾ ਦਿੰਦੀ ਹਾਂ ਤੁਹਾਨੂੰ ਸਾਰਾ। ਇਹ ਵੀ ਖੁੱਲਾ ਡੁੱਲਾ ਆ, ਦੇਖ ਸਕਦੇ ਹੋ। ਤੇ ਹੁਣ ਉੱਧਰ ਆ ਜਾਓ ਦੂਜੇ ਕਮਰੇ 'ਚ। ਉੱਧਰ ਹਲੇ ਕੰਮ ਪਿਆ ਆ, ਦੇਖ ਸਕਦੇ ਹੋ। ਇੱਧਰ ਹਲੇ ਲੱਗਣਾ ਹੈ ਕੰਮ, ਇੱਧਰ ਕੰਧ ਤੇ ਹੋਣਾ ਆ। ਆਹ ਕੰਧ ਹਲੇ ਖਾਲੀ ਆ, ਇੱਥੇ ਕੰਮ ਕਰਨਾ ਹੈ ਹਲੇ, ਤੇ ਹੌਲੀ ਹੌਲੀ ਹੋਊਗਾ ਕੰਮ ਤੇ ਫਿਰ ਦੱਸਦੇ ਰਹਾਂਗੇ, ਸਾਰੀ ਡਿਟੇਲ ਦਿੰਦੇ ਰਵਾਂਗੇ ਕਿੱਦਾਂ ਹੋਣਾ।
ਇੱਥੋਂ ਬਹੁਤ ਸੋਹਣੀ ਹਰਿਆਲੀ ਦਿਖਦੀ ਆ।
ਹਾਂ, ਇਹ ਸਪੈਸ਼ਲ ਰਖਾਈ ਹੈ ਮੈਂ ਤਾਕੀ, ਮੈਂ ਕਿਹਾ ਇੱਧਰ
ਮਾੜੇ ਜਿਹੇ ਕੱਪੜੇ ਆ ਟੰਗੇ ਹੋ ਮਿਸਤਰੀਆਂ ਨੇ।
ਪਤਾ ਨਹੀਂ ਕਿਹੜੇ ਕੱਪੜੇ ਰਹਿ ਗਏ ਆ। ਹਾਂਜੀ, ਚਲੋ ਦੱਸਦੇ ਕਿੱਦਾਂ ਹੁੰਦੀ ਹੈ ਤਿਆਰੀ। ਲੋ ਜੀ, ਇੱਧਰ ਦਰਵਾਜ਼ਾ ਲੱਗ ਰਿਹਾ ਆ। ਇੱਧਰ ਸਾਰੀ ਫੈਮਿਲੀ ਦੇਖਦੀ ਆ। ਹਾਂ, ਮੰਮੀ ਜੀ ਖੁਸ਼ ਹੋਏ ਪਏ ਆ। ਕੰਮ ਕਿਹੜਾ ਕਿਹੜਾ ਕਿੱਦਾਂ ਹੁੰਦਾ ਦੇਖਦੇ ਪਏ ਸਾਰੇ ਜਾਣੇ। ਦੇਖੋ, ਬੀਬੀ ਵੀ ਬੈਠੇ ਆ ਇੱਧਰ। ਲੋ ਜੀ, ਇੱਧਰੋਂ ਸਿਲੰਡਰ ਲੈ ਲਿਆ ਮੰਮੀ ਜੀ ਨੇ।
ਨੰਬਰ ਪਾ ਲਈ। ਹਾਂ, ਹਾਂਜੀ।
ਹਾਂਜੀ, ਇਹ ਅੰਕਲ ਉਹੀ ਨੇ।
ਹੂੰ।
ਲੋ ਅੰਕਲ ਪੈਸੇ। ਅੰਕਲ ਨੇ ਉਦਣ ਬੁਲਾਇਆ ਨਹੀਂ ਸੀ ਸਾਨੂੰ।
ਮੈਂ ਕਾਪੀ ਨੀ ਸਾਡੇ 10 ਰੰਗ ਦਾ ਕੰਮ ਚੱਲਦਾ, ਗਵਾਚ ਗਈ ਮੇਰੇ ਤੋਂ।
ਅੰਕਲ ਘੱਟ ਹੀ ਬੋਲਦੇ ਆ।
ਲੋ ਜੀ, ਇੱਧਰ ਅਸੀਂ PPC ਦਾ ਕੰਮ ਕੀਤਾ ਤੇ ਦਰਬਾਰ ਸਾਹਿਬ ਦੀ ਤਸਵੀਰ ਲਗਵਾਈ ਆ। ਹਾਂ ਮੰਮੀ ਜੀ, ਖਲਾਰਾ ਦੇਖ ਸਕਦੇ ਹੋ। ਹਾਂਜੀ, ਇਹ ਰੰਗ ਹੁੰਦਾ ਪਿਆ ਆ ਤੇ ਇੱਧਰ ਵੀ PPC ਦਾ ਪੇਪਰ ਲਾਇਆ ਹੋਇਆ ਆ ਤੇ ਸ਼ੀਟ ਹੈ, ਇਹ ਸਾਰੀ ਸ਼ੀਟ ਹੀ ਆ ਜਿਹੜੀ ਲੱਗੀ ਹੋਈ ਆ। ਤੇ ਇੱਧਰ ਦਿਖਾ ਦਿੰਦੇ ਆ, ਹਲੇ ਉੱਪਰ ਉਹ ਪੇਪਰ ਨਹੀਂ ਲਾਇਆ ਹੈਗਾ, ਜਿੱਦਾਂ ਉਹ ਦੇਖ ਸਕਦੇ ਹੋ ਲੱਗਾ ਆ। ਤੇ ਅਸੀਂ ਕਿਹਾ ਪਹਿਲਾਂ ਰੰਗ ਹੋ ਲੈਣ ਦੋ, ਫੇਰ ਲਾਉਂਦੇ ਆ, ਹਨਾ ਮੰਮੀ ਜੀ? ਹਾਂਜੀ, ਇੱਧਰ ਦੇਖ ਸਕਦੇ ਹੋ, ਇੱਧਰਲੀ ਕੰਧ ਤੇ ਹੋ ਗਿਆ ਕਲਰ ਤੇ ਜਿਹੜਾ ਛੱਡਿਆ ਇੱਥੇ PPC ਦਾ ਵਰਕ ਹੋਣਾ ਹੈ ਸਾਰਾ ਤੇ ਛੱਤ ਤੇ ਵੀ ਹੋ ਗਿਆ ਕਲਰ। ਤੇ ਹੋਰ ਜਿੱਦਾਂ ਹੁੰਦਾ ਹੋਊਗਾ ਫਿਰ ਦੱਸਾਂਗੇ। ਆ ਰੱਖਿਆ ਹੋਇਆ PPC ਦਾ ਜਿਹੜਾ ਸਮਾਨ ਆ ਸਾਰਾ ਤੇ ਫਿਰ ਹੋਊਗਾ, ਫਿਰ ਪੂਰਾ ਰੈਡੀ ਹੋਊਗਾ ਇਹ ਰੂਮ। ਹਾਂਜੀ, ਮੈਂ ਅੱਜ ਹੁਣ ਚੱਲੀ ਹਾਂ ਮੱਥਾ ਟੇਕਣ ਨੂੰ, ਕਿਉਂਕਿ ਕਿੰਨਾ ਟਾਈਮ ਹੋ ਗਿਆ ਕਿਤੇ ਮੱਥਾ ਟੇਕਣ ਗਏ ਤੇ ਮਨ ਵੀ ਕਰ ਰਿਹਾ ਅਸੀਂ ਵੀ ਕਿਤੇ ਮੱਥਾ ਟੇਕ ਕੇ ਆਉਂਦੇ ਹਾਂ। ਤੇ ਹੁਣ ਅਸੀਂ ਚੱਲੇ ਹਾਂ, ਮੈਂ ਹੀ ਚੱਲੇ ਵੈਸੇ, ਮੰਮੀ ਘਰੇ ਹੋਊਗੇ, ਕੰਮ ਚੱਲਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਹੁਣ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ ਤੇ ਮਨ ਸ਼ਾਂਤ ਕਰਦੇ ਹਾਂ। ਜਦ ਤੇ ਤਸੱਲੀ ਨਹੀਂ ਹੁੰਦੀ ਜਦ ਤੇ ਆਪਾਂ ਕਿਤੇ ਮੱਥਾ ਨਹੀਂ ਟੇਕ ਲੈਂਦੇ ਜਾਂ ਫਿਰ ਗੁਰੂ ਘਰ ਨਹੀਂ ਜਾਂਦੇ ਹੈਗੇ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਮੌਸਮ ਵੀ ਵਧੀਆ ਆ ਤੇ ਫ੍ਰੀ ਵੀ ਆ ਥੋੜ੍ਹਾ, ਚਲੋ ਮੈਂ ਕਿਹਾ ਚਲੋ ਜਾ ਕੇ ਆਉਂਦੇ ਹਾਂ ਤੇ ਮੱਥਾ ਟੇਕ ਕੇ ਆਉਂਦੇ ਹਾਂ। ਲੋ ਜੀ, ਭਾਈ ਤਿਲਕ ਗੁਰਦੁਆਰੇ ਅਸੀਂ ਪਹੁੰਚ ਗਏ ਹਾਂ ਤੇ ਦਰਸ਼ਨ ਕਰਦੇ ਹਾਂ। ਤੇ ਇਹ ਇਤਿਹਾਸਿਕ ਗੁਰਦੁਆਰਾ ਆਪਣੇ ਆਪਣੇ garhshankar ਦਾ। ਸੋ ਅਸੀਂ ਆਏ ਹਾਂ, ਚਲੋ ਹੁਣ ਇੱਥੇ ਦਰਸ਼ਨ ਕਰਦੇ ਹਾਂ।